ਝੀਂਡਾ ਸਾਹਿਬ, ਸਬ ਕਮੇਟੀ ਦਾ ਵੀ ਉਧਰ ਗਠਨ ਹੋ ਚੁੱਕਿਆ, ਇੱਧਰ ਵੱਖਰੀ ਐਸਜੀਪੀਸੀ ਬਣ ਗਈ, ਤਾਂ ਸਬ ਕਮੇਟੀ ਨਾਲ ਤੁਸੀਂ ਨਹੀਂ ਜਾਓਗੇ ਹੁਣ?
ਮੈਂ ਸਮਝਦਾ ਹਾਂ ਕਿ ਅੱਜ ਉਹ ਸਮਾਂ ਨਿਕਲ ਚੁੱਕਾ ਹੈ ਜਦੋਂ ਸਬ ਕਮੇਟੀ ਸ਼੍ਰੋਮਣੀ ਕਮੇਟੀ ਬਣਾ ਸਕਦੀ ਸੀ, ਪਰ ਅੱਜ ਸ਼੍ਰੋਮਣੀ ਕਮੇਟੀ ਦੇ ਕੋਲ ਕੋਈ ਇਹੋ ਜਿਹੀ Power ਨਹੀਂ ਰਹਿ ਗਈ, ਕੋਈ ਅਥਾਰਟੀ ਨਹੀਂ ਰਹਿ ਗਈ ਕਿ ਸੁਪਰੀਮ ਕੋਰਟ ਦੇ ਜਦੋਂ ਕੇਸ ਚੱਲਦਾ ਹੋਵੇ, ਸ਼੍ਰੋਮਣੀ ਕਮੇਟੀ ਇੱਕ ਕਾਰਵਾਈ ਕਮੇਟੀ ਕੇਵਲ ਐਗਜ਼ੈਕਟਿਵ ਬੋਡੀ ਹੈ ਜਿਹੜੀ ਕੇਵਲ ਖਰਚੇ ਹੀ ਪਾਸ ਕਰ ਸਕਦੀ ਹੈ, ਕੋਈ ਨਵਾਂ ਕਾਨੂੰਨ ਨਹੀਂ ਲਿਆ ਸਕਦੀ, ਕੋਈ ਕਮੇਟੀ ਨਹੀਂ ਬਣਾ ਸਕਦੀ। ਇਸ ਕਰਕੇ ਉਹ ਹਵਾ 'ਚ ਬਣਾਈ ਕਮੇਟੀ ਹੈ, ਗੁੰਮਰਾਹ ਕਰਨ ਵਾਲੀ ਕਮੇਟੀ ਹੈ। ਤੇ ਅੱਜ ਜਦੋਂ ਵਿਧਾਨ ਸਭਾ ਦੇ ਵਿੱਚ ਪੂਰਨ ਤੌਰ ਤੇ ਹਰਿਆਣਾ ਸਿੱਖਾਂ ਨੂੰ ਕਮੇਟੀ ਮਿਲ ਗਈ ਹੈ ਤੇ ਸਬ ਕਮੇਟੀ ਕੋਈ ਮਾਇਨਾ ਨਹੀਂ ਰੱਖਦੀ।
ਬੀਜੇਪੀ ਤੇ ਇਨੈਲੋ ਨੇ ਇਹਦਾ ਵਿਰੋਧ ਕੀਤਾ, ਤਾਂ ਬੀਜੇਪੀ ਤੇ ਇਨੈਲੋ ਨੂੰ ਤੁਸੀਂ ਕੀ ਕਹਿਣਾ ਚਾਹੋ? ਆਉਣ ਵਾਲੀਆਂ ਚੋਣਾਂ 'ਚ ਤੁਸੀਂ ਕਾਂਗਰਸ ਨੂੰ ਹਮਾਇਤ ਦਿਓਗੇ?
ਮੈਂ ਸਮਝਦਾ ਹਾਂ ਕਿ ਬੀਜੇਪੀ ਤੇ ਇਨੈਲੋ ਨੂੰ ਸਿੱਖਾਂ ਦੀਆਂ ਭਾਵਨਾ ਦੀ ਕਦਰ ਕਰਨੀ ਚਾਹੀਦੀ ਸੀ ਅਤੇ ਉਹਨਾਂ ਨੂੰ ਕਦਰ ਕਰਦਿਆਂ ਹੋਇਆਂ ਸਰਬਸੰਮਤੀ ਦੇ ਨਾਲ ਇਸ ਬਿੱਲ ਨੂੰ ਪਾਸ ਕਰਨਾ ਚਾਹੀਦਾ ਸੀ, ਜੋ ਮੈਂ ਸਮਝਦਾ ਹਾਂ ਕਿ ਉਹਨਾਂ ਨੇ ਇਹ ਨਾ ਹਾਂ ਕੀਤੀ ਨਾ ਨਾ ਕੀਤੀ ਤੇ ਵਾਕ ਆਊਟ ਕਰਕੇ ਹਰਿਆਣੇ ਦੀਆਂ ਸਿੱਖਾਂ ਦੇ ਸਿੱਖਾਂ ਦੀਆਂ ਭਾਵਨਾ ਨੂੰ ਜੋ ਸਰਬਸੰਮਤੀ ਨਾਲ ਕਰਨਾ ਚਾਹੀਦਾ।
ਤੁਸੀਂ ਕਾਂਗਰਸ ਨੂੰ ਸਪੋਰਟ ਕਰੋਗੇ ਆਉਣ ਵਾਲੀਆਂ ਚੋਣਾਂ 'ਚ?
ਆਉਣ ਵਾਲੀਆਂ ਚੋਣਾਂ ਵਿੱਚ ਆਟੋਮੈਟਿਕ ਹੀ ਇਹ ਕਾਂਗਰਸ ਪਾਰਟੀ ਨੇ ਹਰਿਆਣੇ ਦੇ ਸਿੱਖਾਂ ਨੂੰ ਹਰਿਆਣੇ ਦਾ ਹੱਕ ਦਿੱਤਾ, ਜੋ ਉੱਨੀ ਸੌ ਛਿਆਹਠ ਵਿੱਚ ਪੰਜਾਬ ਦੇ ਅਕਾਲੀਆਂ ਨੇ ਬਣਾਇਆ ਹੋਇਆ ਸੀ। ਉੱਨੀ ਸੌ ਛਿਆਹਠ ਤੋਂ ਲੈ ਕੇ ਹੁਣ ਤੱਕ ਪੰਜਾਬ ਦੇ ਅਕਾਲੀ ਨਹੀਂ ਦੇ ਸਕੇ, ਹੋਰ ਕੋਈ ਹਰਿਆਣੇ ਦੀ ਰਾਜਨੀਤਿਕ ਪਾਰਟੀ ਨਹੀਂ ਦੇ ਸਕੀ। ਇਸ ਕਰਕੇ ਕਾਂਗਰਸ ਪਾਰਟੀ ਨੇ ਅੱਜ ਹਮਾਇਤ ਕੀਤੀ ਹੈ ਤੇ ਹਰਿਆਣੇ ਦੇ ਸਿੱਖਾਂ ਨੇ ਕੈਥਲ ਦੇ ਵਿੱਚ ਪੰਜਾਹ ਹਜ਼ਾਰ ਤੋਂ ਵੱਧ ਇਕੱਠ ਕਰਕੇ
ਪਰ ਪਰ ਝੀਂਡਾ ਸਾਹਿਬ, ਕਾਂਗਰਸ ਦੇ ਉੱਤੇ ਦਾਗ ਨੇ, ਚੁਰਾਸੀ ਦਾ ਦਾਗ ਆ ਕਾਂਗਰਸ ਤੇ, ਦਰਬਾਰ ਸਾਹਿਬ ਦਾ ਦਾਗ ਆ। ਤੁਹਾਨੂੰ ਲੱਗਦਾ ਸਿੱਖਾਂ ਨੂੰ ਇਹ ਇਤਿਹਾਸ ਨੂੰ ਭੁੱਲ ਜਾਣਾ ਚਾਹੀਦਾ ਕਿ ਸਿਰਫ ਵੱਖਰੀ ਐਸਜੀਪੀਸੀ?
ਇਹ ਇਹੋ ਜਿਹੀ ਕ੍ਰਿਟੀਕਲ ਸਵਾਲ ਅੱਜ ਨਹੀਂ ਕਰਨੇ ਚਾਹੀਦੇ।
ਨਹੀਂ, ਕਿਉਂ ਨਹੀਂ? ਤੁਹਾਨੂੰ ਕੀ ਲੱਗਦਾਗਾ ਕਿ ਉਹਨਾਂ ਮਸਲਿਆਂ ਬਾਰੇ ਤੁਸੀਂ ਕੀ ਸੋਚਦੇ ਹੋ, ਚੁਰਾਸੀ ਤੇ ਦਰਬਾਰ ਸਾਹਿਬ?
ਮੈਂ ਸਮਝਦਾ ਕਿ ਉਹ ਅੱਜ ਉਸ ਗੱਲ ਦਾ ਆਪਾਂ ਦਾ ਇਹ ਉਹ ਸਮਾਂ ਤੇ ਜਵਾਬ ਦੇਣ ਦਾ ਨਹੀਂ ਹੈ, ਤੇ ਇਸ ਕਰਕੇ ਇਹ ਅੱਜ ਜੋ ਹਾਲਾਤ ਇਹ ਬਣੇ ਨੇ ਹਰਿਆਣੇ ਦੇ ਸਿੱਖਾਂ ਦੇ, ਹਰਿਆਣੇ ਦੇ ਸਿੱਖਾਂ ਨੂੰ ਹੱਕ ਮਿਲਿਆ।
ਇਹ ਮੰਨਿਆ ਜਾਵੇ ਕਿ ਹਰਿਆਣੇ ਦੇ ਸਿੱਖ ਹੁਣ ਬਹੁਤ ਚੰਗਾ ਸ਼ਾਸਨ ਪਾਉਣਗੇ, ਕਿਉਂਕਿ ਤੁਸੀਂ ਸਵਾਲ ਲਗਾਤਾਰ ਉਠਾਉਂਦੇ ਰਹੇ ਹੋ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉੱਤੇ ਔਰ ਐਸਜੀਪੀਸੀ ਦੇ ਉੱਤੇ।
ਮੈਂ ਸਮਝਦਾ ਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਨੀਆ ਦੇ ਵਿੱਚ ਇੱਕ ਮਿਸਾਲ ਬਣ ਕੇ ਉੱਭਰੇਗੀ। ਇੰਨੀ ਵਧੀਆ ਢੰਗ ਤਰੀਕੇ ਦੇ ਨਾਲ ਹਰਿਆਣੇ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੱਲੇਗੀ ਕਿ ਦੁਨੀਆ ਦੇ ਵਿੱਚ ਇੱਕ ਮਿਸਾਲ ਬਣ ਕੇ ਉੱਭਰੇ। ਇਹ ਮੇਰੀ।
Jagdish Singh Jhinda, ਜਿਨ੍ਹਾਂ ਦਾ ਕਹਿਣਾ ਕਿ ਚੁਰਾਸੀ ਦੇ ਮਸਲੇ ਤੇ ਉਹ ਗੱਲ ਨਹੀਂ ਕਰ ਸਕਦੇ, ਦਰਬਾਰ ਸਾਹਿਬ ਤੇ ਉਹ ਗੱਲ ਨਹੀਂ ਕਰ ਸਕਦੇ, ਪਰ ਉਹਨਾਂ ਨੂੰ ਲੱਗਦਾਗਾ ਕਿ ਹਾਂ, ਹਰਿਆਣਾ ਦੇ ਸਿੱਖਾਂ ਨੂੰ ਜਿਹੜੀ ਵੱਖਰੀ ਐਸਜੀਪੀਸੀ ਬਣੇਗੀ ਉਹ ਚੰਗਾ ਇਨਸਾਫ ਦੇਵੇਗੀ, ਚੰਗਾ ਸ਼ਾਸਨ ਦੇਵੇਗੀ।